ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਸੀ, ਸੁਭਾਅ 'ਚ ਕੋਈ ਫਰਕ ਪਿਆ?
ਹੂੰ।
ਉਹ ਕਹਿੰਦਾ ਫਰਕ ਇੰਦਰਾਪੁਰੀ ਕੰਬਲ ਲਾ ਦਿੱਤੀ ਉਹਨਾਂ ਨੇ। ਤੁਸੀਂ ਦੇਖੋ ਕਿੱਡਾ ਵਰਤਾਰਾ ਹੈ, ਇੰਦਰਾਪੁਰੀ ਕੰਬਲ ਲਾ ਦਿੱਤੀ। ਮੈਨੂੰ ਯਾਦ ਆਉਂਦਾ, ਕਹਿੰਦੇ ਮਹਾਰਾਜ ਨੇ ਭਾਈ ਬਚਿੱਤਰ ਸਿੰਘ ਨੂੰ ਜਦੋਂ ਕਿਹਾ ਵੀ ਸਾਹਮਣੇ ਭਾਈ ਤੈਨੂੰ ਕੀ ਦਿਸਦਾ, ਤੇ ਭਾਈ ਸਾਹਿਬ ਨੇ ਕਿਹਾ ਵੀ ਮਹਾਰਾਜ ਕੱਟਾ ਆਉਂਦਾ, ਮਾਰ ਕੇ ਤੁਹਾਡੇ ਚਰਨਾਂ 'ਚ ਲੈ ਕੇ ਆਉਣਾ। ਤਾਂ ਮਹਾਰਾਜ ਤੋਂ ਇੱਕ ਹੋਰ ਆਗਿਆ ਮੰਗੀ ਭਾਈ ਬਚਿੱਤਰ ਸਿੰਘ ਨੇ। ਉਹ ਆਗਿਆ ਕੀ ਮੰਗੀ ਵੀ ਮਹਾਰਾਜ ਇਹ ਤਾਂ ਹੁਣ ਮੈਂ ਮਾਰ ਲੈਣਾ ਕੱਟਾ, ਤੇ ਬਾਹਰ ਜਿਹੜਾ ਤੁਰਿਆ ਆਉਂਦਾ ਪਹਾੜੀਆਂ ਦਾ, ਜੇ ਤੁਸੀਂ ਆਗਿਆ ਦਿਓ ਤਾਂ ਮੈਂ ਇੰਦਰ ਦਾ ਹਾਥੀ ਹੈ ਜਿਹੜਾ ਐਰਾਵਤ, ਉਹ ਵੀ ਮਾਰ ਲਿਆਵਾਂ।
ਹੂੰ।
ਭਾਈ ਬਚਿੱਤਰ ਸਿੰਘ ਕਹਿੰਦੇ ਮਹਾਰਾਜ ਨੂੰ, ਕਹਿੰਦੇ ਮਹਾਰਾਜ ਹੁਣ ਮੈਂ ਇੰਦਰ ਦਾ ਜਿਹੜਾ ਐਰਾਵਤ ਹਾਥੀ ਆ ਉਹਨੂੰ ਮਾਰ ਲਿਆਵਾਂ। ਤਾਂ ਮਹਾਰਾਜ ਦੀ ਮੌਤ ਸੀ, ਉਹਨਾਂ ਨੇ ਕਿਹਾ ਨਹੀਂ ਵੀ ਤੂੰ ਮਾਰ ਲਿਆ, ਉਹਨੇ ਜਾ ਕੇ ਇੰਦਰ ਵਾਲਾ ਵੀ ਮਾਰ ਲਿਆਉਣਾ ਸੀ। ਐਡੀ ਕਰਾਮਾਤ ਹੈ ਇਹ। ਭਾਈ ਬਚਿੱਤਰ ਸਿੰਘ ਉਹੀ ਸੀ ਨਾ ਸਿੰਘ। ਫਿਰ ਕਹਿੰਦੇ ਵੀ ਜਦੋਂ ਮਹਾਰਾਜ ਦਰਬਾਰ 'ਚ ਆ ਜਾਂਦੇ ਹੁੰਦੇ ਸੀ, ਭਾਈ ਬਚਿੱਤਰ ਸਿੰਘ ਮਹਾਰਾਜ ਦੇ ਮੁੱਖ ਅੰਗ ਰੱਖਿਅਕਾਂ ਦੇ ਵਿੱਚੋਂ ਇੱਕ ਸਿੰਘ ਸੀਗਾ, ਤੇ ਕਹਿੰਦੇ ਵੀ ਜਦੋਂ ਮਹਾਰਾਜ ਦਰਬਾਰ 'ਚ ਆ ਜਾਂਦੇ ਸੀ ਤੇ ਭਾਈ ਬਚਿੱਤਰ ਸਿੰਘ ਦੀਆਂ ਮੁੱਛਾਂ ਆਪੇ ਕੁੰਡੀਆਂ ਹੋ ਜਾਂਦੀਆਂ ਸੀ, ਹੱਥ ਲਾਉਣ ਦੀ ਲੋੜ ਨਹੀਂ ਪੈਂਦੀ ਸੀ। ਮਹਾਰਾਜ ਦਾ ਆਉਣਾ ਇਸ ਤਰੀਕੇ ਦਾ। ਤੇ ਤੁਸੀਂ ਦੇਖੋ ਮਹਾਰਾਜ ਜਦੋਂ ਬਾਟਾ ਜਾਂ ਅੰਮ੍ਰਿਤ ਛਕਾ ਦਿੰਦੇ ਆ ਸਿੰਘਾਂ ਨੂੰ ਤਾਂ ਉਹ ਨਾਂ ਬਦਲ ਦਿੰਦੇ ਆ ਉਹਨਾਂ ਦੇ, ਤਾਂ ਉਹ ਵਰਤਾਰਾ ਕਿੱਥੇ ਜਾਂਦਾ ਹੋਊਗਾ। ਉਹ ਕਹਿੰਦਾ ਇੰਦਰਾਪੁਰੀ ਕੰਬਲ ਲਾ ਦਿੱਤੀ ਉਹਨਾਂ ਨੇ। ਬਾਬੇ ਦੇ ਕਈ ਬਾਬੇ ਦੇ ਇਹ ਬੋਲ ਕਈ ਦਿਨਾਂ ਤੱਕ ਮੇਰੇ ਅੰਦਰ ਗੂੰਜਦੇ ਰਹੇ। ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਜੀ ਜਦ ਸਿੱਖਾਂ ਨੂੰ ਜੰਗੀ ਕਰਤੱਵ ਸਿਖਾ ਰਹੇ ਸਨ ਤਾਂ ਕੁਝ ਸਿੱਖਾਂ ਦੇ ਜੋਸ਼ ਤੇ ਜੌਹਰ ਦੇਖ ਕੇ ਮਹਾਰਾਜ ਬਹੁਤ ਪ੍ਰਸੰਨ ਹੋਏ। ਉਹਨਾਂ ਨੂੰ ਕੋਲ ਬੁਲਾ ਕੇ ਬੋਲੇ, ਤੁਸੀਂ ਰਾਜੇ ਹੋਵੋਗੇ, ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ, ਧਰਮ ਦਾ ਰਾਜ, ਅਸੀਂ ਤੁਹਾਡੇ ਉੱਤੇ ਤਰੱਠੇ ਹਾਂ, ਤੁਸੀਂ ਮੰਗੋ ਕਿੱਥੋਂ ਦਾ ਰਾਜ ਚਾਹੀਦਾ। ਹੁਣ ਸਿੱਖ ਪੰਜਾਬ ਦਾ ਰਾਜ ਮੰਗੀ ਜਾਂਦੇ ਵਾਰੀ ਵਾਰੀ। ਮਹਾਰਾਜ ਕਹਿੰਦੇ ਈਰਾਨ ਮੰਗੋ, ਖੁਰਾਸਾਨ ਮੰਗੋ, ਫਰੰਗ ਮੰਗੋ, ਜਿੱਥੇ ਤੱਕ। ਉਹ ਕਹਿੰਦੇ ਨਹੀਂ ਮਹਾਰਾਜ ਸਾਨੂੰ ਤਾਂ ਪੰਜਾਬ ਦਾ ਰਾਜ ਹੀ ਦਿਓ। ਚਲੋ ਇਹ ਅੱਗੇ ਚੱਲਦੀ ਹੈ। ਉਹ ਹੁਣ ਦੱਬੇ ਕੁਚਲੇ ਆ ਨਾ, ਬਹੁਤ ਚਿਰ ਤੋਂ ਪਹਿਲਾਂ ਲਤਾੜੇ ਜਾ ਚੁੱਕੇ ਆ, ਉਹਨਾਂ ਨੂੰ ਪਤਾ ਨਹੀਂ ਵੀ ਰਾਜ, ਹਾਲਾਂਕਿ ਉਹਨਾਂ ਦੀ ਭਾਵਨਾ ਵੀ ਇਹੀ ਆ ਵੀ ਮਹਾਰਾਜ ਜਿੱਥੇ ਵਿਚਰਿਆ ਸਾਨੂੰ ਤਾਂ ਇਹੀ ਰਾਜ ਮਿਲ ਜੇ, ਪਰ ਉਹ ਕਿਉਂਕਿ ਉਹ ਵਿਚਰੇ ਉਸ ਦੁਨੀਆ ਦੇ ਵਿੱਚ ਹੈ ਤੇ ਉਹ ਵੱਡਾ ਰਾਜ ਜਾਂ ਉਵੇਂ ਮੰਗ ਹੀ ਨਹੀਂ ਰਹੇ। ਮਹਾਰਾਜ ਕਹਿੰਦੇ ਵੀ ਸਮੁੰਦਰਾਂ ਦੇ ਸਮੁੰਦਰ ਮੈਂ ਤੁਹਾਨੂੰ ਦਿੰਦਾ। ਉਹ ਕਹਿੰਦੇ ਨਹੀਂ ਮਹਾਰਾਜ ਸਾਨੂੰ ਪੰਜਾਬ ਦਾ ਰਾਜ ਦੇ ਦਿਓ।
ਹੂੰ।
ਹੁਣ ਉਹ ਸਿੱਖ ਜਿਹੜੇ ਕਿਸੇ ਟਾਈਮ ਤੇ ਡਰੂ ਸੀ, ਜਿਵੇਂ ਉਹ ਆਪਣੇ ਕਵੀਸ਼ਰ ਨਹੀਂ ਪੜ੍ਹਦੇ ਹੁੰਦੇ ਵੀ ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉਜੇ ਉੜੇ ਦਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ, ਉਹ ਇਹੋ ਜਿਹੇ ਸੀਗੇ ਪਹਿਲਾਂ। ਹੁਣ ਮਹਾਰਾਜ ਨੇ ਜਦੋਂ ਵਰਤਾਰਾ ਵਰਤਾਇਆ, ਮਹਾਰਾਜ ਨੇ ਵਿਸਾਖੀ ਵਾਲੇ ਦਿਨ ਕੌਤਕ ਰਚਾਇਆ, ਭਗੌਤੀ ਵਿੱਚੋਂ ਖਾਲਸਾ ਪ੍ਰਗਟ ਕਰਕੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਦੀ ਝੋਲੀ ਪਾਇਆ। ਮਾਤਾ ਨੇ ਆਪਣੇ ਦੁੱਲੇ ਪੁੱਤਰ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਦਿੱਤਾ। ਤੇ ਉਹੀ ਸਿੱਖ ਜਿਹੜੇ ਵਿਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਦੋਂ ਰਾਜਿਆਂ ਬਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ, ਉਹ ਅੱਜ ਤਿਆਰ ਬਰ ਤਿਆਰ ਨਿਹੰਗ ਸਿੰਘ ਸੱਜ ਕੇ ਸਤਿਗੁਰਾਂ ਨੂੰ ਕਹਿ ਰਹੇ ਸਨ, ਸੱਚੇ ਪਾਤਸ਼ਾਹ ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਕਿ ਦਿੱਲੀ ਤੇ?
ਹੂੰ।
ਇਹ ਵਰਤਾਰਾ ਹੈ ਇੱਕੋ ਦਮ ਜਿਹੜਾ ਵਾਪਰਦਾ ਵਰਤਾਰਾ। ਮਹਾਰਾਜ ਨੂੰ ਉਹੀ ਸਿੱਖ ਜਿਹੜੇ ਕਹਿੰਦੇ ਆ ਮਹਾਰਾਜ ਅਸੀਂ ਰਾਜਿਆਂ ਨਾਲ ਲੜਨਾ ਨਹੀਂ ਸਾਨੂੰ ਆਉਂਦਾ, ਸਾਨੂੰ ਸਲਤਨਤਾਂ ਨਾਲ ਲੜਨਾ ਨਹੀਂ ਆਉਂਦਾ, ਉਹ ਛੱਕ ਕੇ ਬਾਟਾ ਅੰਮ੍ਰਿਤ ਛੱਕ ਕੇ ਮਹਾਰਾਜ ਨੂੰ ਕਹਿੰਦੇ ਮਹਾਰਾਜ ਪਹਿਲਾਂ ਲਾਹੌਰ ਢਾਈਏ ਕਿ ਦਿੱਲੀ ਢਾਈਏ?
ਹੂੰ।
ਹੁਣ ਇਹ ਐਡਾ ਵਰਤਾਰਾ।
ਤਾਂ ਉਹ ਨਾਂ ਬਦਲਣ ਨਾਲ ਹੀ ਜਾਂ ਮਹਾਰਾਜ ਦੀ ਕਹਿ ਲਓ ਤੁਸੀਂ ਜਿਹੜਾ ਕੌਤਕ ਰਚਾਇਆ ਵਿਸਾਖੀ ਦਾ ਜਾਂ ਅੰਮ੍ਰਿਤ ਛਕਾਇਆ, ਉਹਦੇ ਨਾਲ ਐਡੀ ਕਰਾਮਾਤ ਹੋਈ ਵੀ ਉਹਨਾਂ ਨੇ ਐਸਾ ਇਨਕਲਾਬ ਧਰਤੀ ਦੇ ਉੱਤੇ ਲਿਆਂਦਾ ਜਿਹੜਾ ਅੱਜ ਤੱਕ ਕਿਸੇ ਮਨੁੱਖ ਨੇ ਲੈ ਕੇ ਨਹੀਂ ਆਂਦਾ ਸੀ। ਉਹਨਾਂ ਨੇ ਉਹਨਾਂ ਨੇ ਧਾਵਾ ਇਹਨਾਂ ਨੇ ਧਈਆ ਕਰ ਲਿਆ, ਇਹ ਮਤਲਬ ਇੱਕ ਦ੍ਰਿੜ ਨਿਸ਼ਚਾ ਕਰ ਲਿਆ ਕਿ ਅੱਜ ਤੋਂ ਬਾਅਦ ਧਰਤੀ ਦੇ ਕਿਸੇ ਮਨੁੱਖ ਦੇ ਉੱਤੇ ਕੋਈ ਜ਼ੁਲਮ ਨਹੀਂ ਹੋਣ ਦਿੱਤਾ ਜਾਊਗਾ, ਉਹ ਸਿੱਖ ਹੋਵੇ ਭਾਵੇਂ ਨਾ ਹੋਵੇ, ਮਨੁੱਖ ਹੋਵੇ ਹਨਾ, ਜਾਂ ਕੋਈ ਈਵਨ ਕੋਈ ਬਨਸਪਤੀ ਹੋਵੇ, ਕੋਈ ਜਾਨਵਰ ਹੋਵੇ, ਕੋਈ ਵੀ ਹੋਵੇ, ਉਹਦੇ ਤੇ ਨਹੱਕਾ ਕੋਈ ਉਹਦੇ ਤੇ ਦੁਸ਼ ਉਹਦੇ ਤੇ ਕਹਿ ਲਓ ਤੁਸੀਂ ਵੀ ਧੱਕਾ ਜਾਂ ਜ਼ੁਲਮ ਨਹੀਂ ਕਿਹਾ ਸਹਿਆ ਜਾਊਗਾ। ਉਹਦੇ ਵਾਸਤੇ ਖਾਲਸਾ ਆਪਦੇ ਅੰਤਲੇ ਸਵਾਸਾਂ ਤੱਕ ਲੜਦਾ ਰਹੂਗਾ। ਇਹ ਮਹਾਰਾਜ ਨੇ ਜਿਹੜਾ ਖਾਲਸਾ ਪ੍ਰਗਟ ਕੀਤਾ, ਫਿਰ ਇਹਨੂੰ ਨਿੱਜ ਤੋਂ ਪਾਸੇ ਕਰਕੇ, ਇਹਨੂੰ ਸਵਾਰਥਾਂ ਤੋਂ ਪਾਸੇ ਕਰਕੇ, ਇਹਨੂੰ ਦੁਨੀਆ ਦਾ ਸਾਂਝਾ ਬਣਾ ਕੇ, ਕਿਉਂਕਿ ਅਕਾਲ ਅਕਾਲ ਪੁਰਖ ਕੀ ਫੌਜ ਹੈ ਨਾ, ਅਕਾਲ ਅਕਾਲ ਪੁਰਖ ਕੀ ਫੌਜ ਇਕੱਲੀ ਸਿੱਖਾਂ ਵਾਸਤੇ ਥੋੜ੍ਹਾ ਲੜੂਗੀ, ਉਹ ਸਾਰਿਆਂ ਵਾਸਤੇ ਲੜਦੀ ਨੇ। ਇਹ ਖਾਲਸਾ ਜਿਹੜਾ ਮਹਾਰਾਜ ਨੇ ਪ੍ਰਗਟ ਕੀਤਾ।
ਤਾਂ ਮਹਾਰਾਜ ਨੇ ਖਾਲਸਾ ਸਾਜਿਆ। ਫਿਰ ਜਿੱਦਾਂ ਤੁਸੀਂ ਕਿਹਾ ਵੀ ਕਵੀਸ਼ਰ ਤੇ ਢਾਡੀ ਦਾ ਹੈ ਨਾ ਸੁਣਾਉਂਦੇ ਹੁੰਦੇ ਵੀ ਨੰਗੀ ਕਿਰਤ ਕਬੂ ਨਹੀਂ ਪਕੜੀ ਕਾਮ ਹਮਾਰਾ, ਜਿਨ੍ਹਾਂ ਕਦੇ ਨੰਗੀ ਕਿਰਤ ਨਹੀਂ ਸੀ ਫੜੀ, ਜਿਨ੍ਹਾਂ ਨੇ ਕਦੇ ਮਤਲਬ ਸਿਰ ਤਾਂ ਨਹੀਂ ਸੀ ਚੁੱਕਿਆ, ਰਾਜ ਕਰਨ ਦੀ ਗੱਲ ਤੇ ਵੱਖਰੀ ਹੈ ਜਾਂ ਹਕੂਮਤ ਵੱਲ ਝਾਕਣ ਦੀ ਗੱਲ ਤੇ ਵੱਖਰੀ ਹੈ, ਜ਼ੁਲਮ ਦੇ ਖਿਲਾਫ ਤੁਰਨ ਦੀ ਗੱਲ ਤੇ ਵੱਖਰੀ, ਜਿਨ੍ਹਾਂ ਦੀਆਂ ਜਵਾਨ ਡੋਲੇ ਜਿਹੜੇ ਆ ਉਹ ਉਸ ਵਕਤ ਦਾ ਜਿਹੜਾ ਮੁਗਲ ਸ਼ਾਸਕ ਚੁੱਕ ਕੇ ਲੈ ਜਾਂਦਾ ਸੀ। ਫਿਰ ਜਦੋਂ ਉਹ ਵੀ ਗੁਰੂ ਦਰਬਾਰ ਚ ਆ ਕੇ ਖਾਲਸੇ ਬਣ ਗਏ, ਜਿਹੜਾ ਹੁਣ ਅਸੀਂ ਨਾਅਰਾ ਪੜ੍ਹ ਰਹੇ ਹਾਂ ਰਾਜ ਕਰੇਗਾ ਖਾਲਸਾ, ਫਿਰ ਉਹਨਾਂ ਰਾਜ ਕਿਵੇਂ ਕੀਤਾ? ਉਹ ਮਤਲਬ ਮਾੜੇ ਹੋਏ ਲੋਕ, ਦੱਬੇ ਕੁਚਲੇ ਲੋਕ ਜਦੋਂ ਗੁਰੂ ਸ਼ਰਨ ਚ ਆ ਗਏ, ਅੰਮ੍ਰਿਤ ਛਕ ਕੇ, ਉਹ ਰਾਜ ਕਰਨ ਯੋਗ ਕਿਵੇਂ ਬਣ ਗਏ?
ਰਾਜ ਖਾਲਸੇ ਨੇ ਐਸਾ ਕੀਤਾ ਕਿ ਸ਼ਾਇਦ ਜਦੋਂ ਦੀ ਧਰਤੀ ਸਾਜੀ ਗਈ ਹੈ ਉਸ ਦਾ ਰਾਜ ਕਿਸੇ ਨੇ ਨਹੀਂ ਕੀਤਾ। ਉਹੀ ਜਿਹੜੇ ਦੱਬੇ ਕੁਚਲੇ ਸੀ ਨਾ, ਜਦੋਂ ਉਹਨਾਂ ਨੇ ਨਿਤਨੇਮ ਕੀਤਾ ਨਾ, ਜਦੋਂ ਉਹਨਾਂ ਨੇ ਬਾਣੀ ਪੜ੍ਹੀ, ਜਦੋਂ ਉਹਨਾਂ ਨੇ ਪੜ੍ਹਿਆ ਨਮੋ ਸ੍ਰੀ ਭਗਉਤੀ ਬਡੈਲੀ ਸਰੋਹੀ ਕਰੇ ਏਕ ਤੇ ਦ્વੈ ਸੁਵਟ ਹਾਥ ਸੋਹੀ, ਜਦੋਂ ਉਹਨਾਂ ਨੇ ਇਹ ਸ਼ਬਦ ਪੜ੍ਹੇ ਨਾ, ਜਾਂ ਉਹਨਾਂ ਨੇ ਪੜ੍ਹਿਆ ਵੀ ਤੀਰੋ ਤੁਫੰਗੋ ਬੜੋ ਰਾਮ ਜੰਗੋ ਧਮਕਧਾਰ ਅਣੀਅਰ ਕਮੰਦ ਕੋਰੜਾ ਪੰਜ ਸ਼ਸਤਰ ਪ੍ਰਵਾਨ ਖੱਗ ਖੰਡ ਬਿਹੰਦੰ ਖਲਦਲ ਖੰਡੰ ਅਤਰੰਡ ਮੰਡੰ ਬਰਬੰਡੰ, ਜਦੋਂ ਉਹਨਾਂ ਨੇ ਇਹ ਸ਼ਬਦ ਪੜ੍ਹੇ ਨਾ, ਤੇ ਉਹ ਜੋਸ਼ ਜਿਹੜਾ ਕਹਿੰਦੇ ਵੀ ਭਾਈ ਬਚਿੱਤਰ ਸੌ ਚਾਲੀ ਪਾਠ ਚੰਡੀ ਦੀ ਵਾਰ ਤੇ ਕਰ ਦਿੰਦਾ ਹੁੰਦਾ ਸੀ, ਉਹ ਜੋਸ਼ ਜਿਹੜਾ ਉਹਨਾਂ ਦੇ ਅੰਦਰ ਆਇਆ ਨਾ, ਤਾਂ ਮਤਲਬ ਘਾੜਤ ਤਾਂ ਘੜੀ ਸੀ ਮਹਾਰਾਜ ਨੇ ਐਡੀ ਕਮਾਲ ਦੀ ਵੀ ਪਰਮ ਮਨੁੱਖ ਤੋਂ ਤਾਂ ਤੁਸੀਂ ਦੇਖੋ ਵੀ ਸਿੱਖ, ਫਿਰ ਸਿੰਘ, ਫਿਰ ਖਾਲਸਾ। ਖਾਲਸਾ ਸਿਰਮੌਰ ਹੈ, ਉਹ ਉਹ ਪਦਵੀ ਬਹੁਤ ਉੱਚੀ ਪਦਵੀ ਹੈ, ਸਾਰਿਆਂ ਤੋਂ ਉੱਚੀ ਖਾਲਸੇ ਦੀ ਪਦਵੀ ਹੈ। ਹਾਲਾਂਕਿ ਕੋਈ ਆਪਾਂ ਇਹਦੀ ਐਂ ਵਿਆਖਿਆ ਨਹੀਂ ਕਰ ਰਹੇ ਵੀ ਸਿੱਖ ਕੋਈ ਛੋਟਾ ਹੁੰਦਾ ਜਾਂ ਸਿੰਘ ਕੋਈ ਛੋਟਾ ਹੁੰਦਾ, ਪਰ ਖਾਲਸਾ ਸਿਰਮੌਰ ਹੋ ਗਿਆ ਨਾ, ਜਿਹੜਾ ਸਿੱਧਾ ਜਵਾਬਦੇਹੀ ਅਕਾਲ ਪੁਰਖ ਨੂੰ ਹੈ। ਉਹ ਸਿੱਧਾ ਜਵਾਬਦੇਹੀ, ਉਹਦੀ ਉਹਦੀ ਜਿਹੜੀ ਵੀ ਗੱਲਬਾਤ ਆ ਉਹ ਸਿੱਧੀ ਅਕਾਲ ਪੁਰਖ ਨਾਲ ਹੈ, ਗੁਰੂ ਨਾਲ ਸਿੱਧੀ ਉਹਦੀ ਅਟੈਚਮੈਂਟ ਹੈ, ਭੇ ਅਭੇਦ ਹੋ ਗਿਆ ਨਾ। ਮਹਾਰਾਜ ਕਹਿੰਦੇ ਆ ਨਾ ਵੀ ਖਾਲਸਾ ਮੇਰੋ ਰੂਪ ਹੈ ਖਾਸ, ਆਮ ਨਹੀਂ, ਖਾਸ ਰੂਪ ਹੈ। ਉਹ ਖਾਸ ਰੂਪ ਤਾਂ ਫਿਰ ਇੱਕ ਹੀ ਹੋ ਗਿਆ, ਉਹ ਇੱਕ ਹੋ ਗਿਆ। ਫਿਰ ਉਹਦਾ ਵਰਤਾਰਾ ਮੈਂ ਕਈ ਵਾਰੀ ਸੋਚਦਾ ਹੁੰਦਾ ਬਾਬਾ ਸੰਗਤ ਸਿੰਘ ਬਾਰੇ, ਜਦੋਂ ਕਹਿੰਦੇ ਵੀ ਉੱਥੋਂ ਮਹਾਰਾਜ ਗੜ੍ਹੀ ਛੱਡ ਕੇ ਨਿਕਲੇ ਤਾਂ ਉੱਥੇ ਮੁਗਲਾਂ ਨੂੰ ਭੁਲੇਖਾ ਹੈ ਵੀ ਇਹ ਦਸਵੇਂ ਪਾਤਸ਼ਾਹ ਅੰਦਰ ਹੈ।
ਹੂੰ। ਹੂੰ।
ਬਾਬਾ ਸੰਗਤ ਸਿੰਘ ਨੂੰ, ਸੰਗਤ ਸਿੰਘ ਦਾ ਭੁਲੇਖਾ ਉਹਨਾਂ ਨੂੰ ਇਹ ਲੱਗ ਗਿਆ।
ਹੂੰ।
ਹੁਣ ਲੱਗ ਗਿਆ ਤਾਂ ਇਹ ਝੂਠ ਤਾਂ ਸਾਬਤ ਨਹੀਂ ਹੋਣ ਦੇਣਾ। ਬਾਬਾ ਸੰਗਤ ਸਿੰਘ ਨੂੰ ਓਡਾ ਵਰਤਾਰਾ ਕਰਨਾ ਪਊ ਨਾ ਦਸਵੇਂ ਪਾਤਸ਼ਾਹ ਜਿੱਡਾ।
ਹੂੰ।
ਕਿਸੇ ਸਿੱਖ ਚੋਂ ਮਹਾਰਾਜ ਦਾ ਭੁਲੇਖਾ ਪੈ ਜੇ ਕਿਸੇ ਨੂੰ, ਫਿਰ ਉਹ ਸਿੱਖ ਦਾ ਕਿਰਦਾਰ ਮਹਾਰਾਜ ਜਿੱਡਾ ਹੋਣਾ ਹੀ ਚਾਹੀਦਾ ਨਾ।
ਹੂੰ। ਸਹੀ ਹੈ।
ਉਹ ਫਿਰ ਬਾਬਾ ਸੰਗਤ ਸਿੰਘ ਨੇ ਉਹ ਵਰਤਾਰਾ ਕਰਕੇ ਦਿਖਾਇਆ, ਖਾਲਸੇ ਨੇ ਉਹ ਕੰਮ ਕਰਕੇ ਦਿਖਾਇਆ। ਖਾਲਸੇ ਦੇ ਵਿੱਚੋਂ ਝਲਕ ਦਸਵੇਂ ਪਾਤਸ਼ਾਹ ਦੀ ਪੈ ਰਹੀ ਸੀ ਲੋਕਾਂ ਨੂੰ, ਤਾਂ ਮਹਾਰਾਜ ਨੇ ਆਪ ਜਦੋਂ ਕਿਹਾ ਵੀ ਤੁਸੀਂ ਮੇਰਾ ਖਾਸ ਰੂਪ ਹੋ, ਉਹ ਝਲਕ ਮਹਾਰਾਜ ਦੀ ਪੈ ਰਹੀ ਸੀ, ਉਹਨਾਂ ਨੇ ਉਹ ਵਰਤਾਰਾ ਕਰਕੇ ਵਿਖਾਇਆ। ਉਹ ਰਾਜ ਜਿਹੜਾ ਰਾਜ ਮਹਾਰਾਜ ਨੇ ਕਿਹਾ ਸੀ ਬੇਗਮਪੁਰਾ, ਜਿਹੜਾ ਰਾਜ ਮਹਾਰਾਜ ਨੇ ਕਿਹਾ ਸੀ ਵੀ ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਰਿਝਾਣ ਦਾ, ਸਭ ਸੁਖਾਲੀ ਉੱਠਿਆ, ਇਹ ਹੋਆ ਹਲੇਮੀ ਰਾਜ ਜੀ। ਉਹ ਹਲੇਮੀ ਰਾਜ ਖਾਲਸੇ ਨੇ ਪੈਦਾ ਕੀਤਾ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ, ਫਿਰ ਮਿਸਲਾਂ ਨੇ ਕੀਤਾ, ਫਿਰ ਸ਼ੇਰੇ ਪੰਜਾਬ ਨੇ ਕੀਤਾ।
ਹੂੰ।
ਉਹ ਰਾਜ ਜਿਹੜੇ ਰਾਜ ਦੇ ਵਿੱਚ ਲੋਕ ਉਹ ਆਉਂਦਾ ਨਾ ਕਰਨੀ ਨਾਮਾ ਦੇ ਵਿੱਚ, ਮਾਇਆ ਇਕੱਠੀ ਕਰਕੇ ਦੇਹਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਇਹ ਖਾਲਸੇ ਦਾ ਰਾਜ ਹੈ।
ਹੂੰ।
ਚੰਦਾ ਚੰਦਾ ਕਹਿੰਦੇ ਆ, ਕੀ ਕਹਿੰਦੇ ਉਹਨੂੰ ਤੁਸੀਂ, ਕਰ, ਟੈਕਸ। ਟੈਕਸ ਇਕੱਠਾ ਕਰਕੇ ਕੀ ਕਰਾਂਗੇ ਸਿੰਘ ਜੀ? ਬਾਬਾ ਬੋਤਾ ਸਿੰਘ ਕਹਿੰਦਾ ਬਾਬਾ ਗਰਜਾ ਸਿੰਘ ਨੂੰ, ਕਹਿੰਦਾ ਵੀ ਆਪਾਂ ਇੱਥੇ ਕਰ ਇਕੱਠਾ ਕਰਨ ਲੱਗ ਗਏ, ਟੈਕਸ ਇਕੱਠਾ ਕਰਨ ਲੱਗ ਗਏ, ਉਗਰਾਉਣ ਲੱਗ ਗਏ ਕਰ, ਇਹਦਾ ਆਪਾਂ ਕਰਾਂਗੇ ਕੀ ਇਕੱਠਾ ਕਰਕੇ? ਉਹ ਕਹਿੰਦਾ ਮਾਇਆ ਇਕੱਠੀ ਕਰਕੇ ਦੇਹਾਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਵੇ। ਖਾਲਸੇ ਨੇ ਜੇਬ 'ਚ ਥੋੜਾ ਪਾਉਣਾ।
ਹੂੰ।
ਖਾਲਸਾ ਕਹਿੰਦਾ ਦਮੜੇ ਇਹਨਾਂ ਨੂੰ ਛਿੱਲੜ ਕਹਿੰਦਾ, ਨੋਟਾਂ ਨੂੰ, ਪੈਸੇ ਨੂੰ ਛਿੱਲੜ ਕਹਿੰਦਾ ਖਾਲਸਾ, ਹਨਾ, ਨਾਗਣੀ ਕਹਿੰਦਾ ਖਾਲਸਾ ਤੇ ਇਹਨਾਂ ਨੂੰ, ਮਾਇਆ ਹੋਈ ਨਾਗਣੀ।
ਹੂੰ। ਹੂੰ।
ਉਹ ਕਹਿੰਦਾ ਵੀ ਇਕੱਠੇ ਕਰਾਂਗੇ ਤੇ ਲੰਗਰ ਲਾਵਾਂਗੇ। ਇਹ ਖਾਲਸੇ ਦੇ ਰਾਜ ਦੀ ਤੁਸੀਂ ਦੇਖੋ ਵਾਹ, ਦੇਖੋ ਇੱਕੋ ਇੱਕ ਕੌਮ ਹੈ ਜਿਹੜੀ ਕਹਿੰਦੀ ਹੈ ਵੀ ਅਸੀਂ ਚਾ ਪੈਸੇ ਇਕੱਠੇ ਹੋ ਗਏ ਤਾਂ ਅਸੀਂ ਲੰਗਰ ਲਾ ਕੇ ਲੋਕਾਂ ਨੂੰ ਰਜਾਵਾਂਗੇ। ਕਿਹੜੀ ਸਲਤਨਤ, ਕਿਹੜੀ ਦੁਨੀਆ ਦੇ ਰਾਜੇ ਰਜਵਾੜੇ, ਕਿਹੜੇ ਅੱਜ ਦੇ ਵਜ਼ੀਰੇ ਆਜਮ, ਪ੍ਰਧਾਨ ਮੰਤਰੀ, ਕਿਹੜੇ ਆ ਕੰਮ ਕਰ ਰਹੇ ਆ ਤੁਸੀਂ ਦੱਸੋ? ਜਦੋਂ ਕੋਈ ਵੱਡੀ ਬਿਪਤਾ ਫੈਲ ਜਾਂਦੀ ਹੈ ਨਾ ਕਿਸੇ ਵੀ ਦੇਸ਼ 'ਚ, ਝਾਕਦੇ ਖਾਲਸੇ ਦੇ ਮੂੰਹ ਵੱਲ, ਹੁਣ ਇਹ ਆਉਣਗੇ ਜੀ ਲੰਗਰ ਲਾਉਣਗੇ।
ਹੂੰ।
ਕਿਸੇ 'ਚ ਪਾਇਆ ਨਹੀਂ, ਜਿਹੜੇ ਟੈਕਸ ਇਕੱਠੀਆਂ ਕਰਨ ਵਾਲੀਆਂ ਸਰਕਾਰਾਂ ਨੇ ਜਿਨ੍ਹਾਂ ਉਹਨਾਂ 'ਚ ਕੋਈ ਪਾਇਆ ਨਹੀਂ ਹੈਗੀ ਇਹ। ਤੇ ਟੈਕਸ ਇਕੱਠਾ ਕਰਦੇ ਕਰਦੇ ਵੀ ਦੇਖੋ ਬਾਬਾ ਬੋਤਾ ਸਿੰਘ, ਗਰਜਾ ਸਿੰਘ ਦਾ ਵਰਤਾਰਾ ਦੇਖੋ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਉਹਨਾਂ ਦੇ ਇੱਕ ਦਿਨ ਦਾ ਇਤਿਹਾਸ ਹੀ ਸਾਨੂੰ ਪਤਾ, ਪਤਾ ਨਹੀਂ ਸਾਰੀ ਉਮਰ ਕੀ ਮੱਲਾਂ ਮਾਰੀਆਂ ਹੋਣੀਆਂ ਉਹਨਾਂ ਨੇ।
ਸਹੀ।
ਸਾਨੂੰ ਸਿਰਫ ਇੱਕ ਦਿਨ ਦਾ ਇਤਿਹਾਸ ਪਤਾ ਉਹਨਾਂ ਦਾ, ਜਿਹਦੇ 'ਚ ਕਮਾਲ ਕੀਤੀ ਉਹਨਾਂ ਨੇ, ਸਾਰੀ ਉਮਰ ਵੀ ਬਹੁਤ ਵੱਡੀਆਂ ਕਮਾਲਾਂ ਕੀਤੀਆਂ ਹੋਣਗੀਆਂ। ਉਹ ਕਹਿੰਦੇ ਵੀ ਆਪਾਂ ਚੰਦਾ ਉਗਰਾਹ ਰਹੇ ਹਾਂ ਤੇ ਇੱਕ ਥਾਂ ਤੇ ਕੋਈ ਗਰੀਬ ਬੰਦਾ ਉੱਥੋਂ ਦੀ ਲੰਘਣ ਲੱਗਿਆ ਤੇ ਉਹਦੇ ਕੋਲੇ ਹੈ ਨਹੀਂ ਸੀ ਕੁਝ ਦੇਣ ਨੂੰ, ਤੇ ਬਾਬਾ ਬੋਤਾ ਸਿੰਘ ਨੇ ਕਿਹਾ ਵੀ ਭਾਈ ਇੱਥੇ ਤਾਂ ਕਰ ਲੱਗਣਾ ਲੰਘਣ ਵਾਸਤੇ, ਤੇ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਆਪਸ 'ਚ ਰਾਏ ਕਰਦੇ ਆ ਵੀ ਆਪਾਂ ਗਰੀਬਾਂ ਤੋਂ ਵੀ ਟੈਕਸ ਲਵਾਂਗੇ, ਕਰ ਲਵਾਂਗੇ। ਉਹ ਕਹਿੰਦਾ ਨਹੀਂ ਭਾਈ, ਦਾਨਿਸ਼ਵਰ ਕਹਿੰਦੇ ਹੁੰਦੇ ਆ ਵੀ ਰਾਜਾ, ਰਾਜੇ ਸਮਝ ਰਹੇ ਆ ਨਾ ਉਸ ਟਾਈਮ ਤੇ ਆਪਦੇ ਆਪ ਨੂੰ, ਕਿਉਂਕਿ ਰਾਜ ਆ ਖਾਲਸੇ ਦਾ ਉੱਤੇ, ਰਾਜਾ ਪਰਜਾਂ ਤੋਂ ਕਰ ਇਸ ਤਰ੍ਹਾਂ ਲਵੇ ਜਿਵੇਂ ਡੂਮਣਾ ਮੱਖੀ ਫੁੱਲ ਤੋਂ ਰਸ ਚੂਸਦੀ ਹੈ, ਰਸ ਵੀ ਲੈ ਜਾਂਦੀ ਹੈ ਤੇ ਫੁੱਲ ਨੂੰ ਪਤਾ ਵੀ ਨਹੀਂ ਲੱਗਣ ਦਿੰਦੀ।
ਹੂੰ।
ਖਾਲਸਾ ਜਦੋਂ ਕਿਤੇ ਕਰ ਵੀ ਲਊਗਾ ਨਾ, ਜਿਹਨੂੰ ਇਹ ਕਹਿੰਦੇ ਆ ਵੀ ਟੈਕਸ ਭਰੋ ਜੀ, ਟੈਕਸ ਭਰੋ, ਸਰਕਾਰਾਂ ਰੌਲਾ ਪਾਉਂਦੀਆਂ, ਉਹ ਟੈਕਸ ਵੀ ਜਦੋਂ ਖਾਲਸਾ ਕਿਸੇ ਤੋਂ ਲਊਗਾ ਕਿਸੇ ਨੂੰ ਪਤਾ ਨਹੀਂ ਲੱਗਣ ਦੇਊਗਾ। ਭਾਈ ਤੁਹਾਡੇ ਤੇ ਆ ਕੈਨੇਡਾ ਅਮਰੀਕਾ ਜਿਹੜੇ ਸਿੱਖ ਬੈਠੇ ਉਹਨਾਂ ਨੂੰ ਪੁੱਛ ਕੇ ਵੇਖੋ ਕਮਾਈਆਂ ਕਿੰਨੀਆਂ ਗਏ ਜੀ, ਉਹ ਕਹਿੰਦੇ ਜੀ ਸਰਕਾਰਾਂ ਟੈਕਸ ਹੀ ਲੈ ਜਾਂਦੀਆਂ ਸਾਰਾ।
ਸਹੀ।
ਹਨਾ, ਦੂਰ ਦੇ ਢੋਲ ਹੀ ਸੁਹਾਵਣੇ ਹੁੰਦੇ ਆ। ਸੋ ਇਸ ਕਰਕੇ ਖਾਲਸੇ ਦੇ ਰਾਜ 'ਚ ਐਡੀ ਕਮਾਲ ਹੈ। ਖਾਲਸੇ ਦੇ ਰਾਜ 'ਚ ਕੀ ਹੁੰਦਾ ਬਾਬਾ ਜੀ ਵੀ ਬੇਰੀ ਦੇ ਬੇਰਾਂ ਵਾਸਤੇ ਬੱਚੇ ਵੱਟੇ ਮਾਰ ਰਹੇ ਆ ਤੇ ਉਹ ਬੇਰ ਥੱਲੇ ਡਿੱਗਦੇ ਆ ਤੇ ਬੱਚੇ ਖਾਂਦੇ ਆ।
ਹੂੰ ਹੂੰ
ਉਹ ਵੱਟਾ ਮਾਰਦੇ ਮਾਰਦੇ ਕਿਸੇ ਸ਼ਰਾਰਤੀ ਜਵਾਕ ਤੋਂ ਜ਼ੋਰ ਦੀ ਵੱਟਾ ਚੱਲ ਜਾਂਦਾ ਤੇ ਉਹ ਸ਼ੇਰੇ ਪੰਜਾਬ ਦੇ ਵੱਜਦਾ।
ਹੂੰ
ਸ਼ੇਰੇ ਪੰਜਾਬ ਦੇ ਵੱਜਦਾ ਤੇ ਸ਼ੇਰੇ ਪੰਜਾਬ ਕਹਿੰਦਾ ਵੀ ਭਾਈ ਆ ਇੰਨੀ ਪਿਆਰ ਕਰਦੇ ਆ ਲੋਕ ਉਸ ਟਾਈਮ ਤੇ ਸ਼ੇਰੇ ਪੰਜਾਬ ਨੂੰ, ਕਹਿੰਦੇ ਜਦੋਂ ਉਹਦੀ ਸਵਾਰੀ ਲੰਘਦੀ ਆ ਲੋਕ ਮੱਥੇ ਟੇਕਦੇ ਆ, ਇਹ ਕੌਣ ਆ ਜਿਹਨੇ ਮਹਾਰਾਜ ਦੇ ਵੱਟਾ ਮਾਰਤਾ?
ਹੂੰ
ਉਹਨਾਂ ਨੇ ਜਵਾਕ ਫੜ ਲਿਆਂਦੇ, ਤੁਸੀਂ ਭਾਈ ਮੇਰੇ ਕਾਹਤੋਂ ਵੱਟਾ ਮਾਰਿਆ?
ਸਹੀ ਹੈ।
ਮਹਾਰਾਜ ਸ਼ੇਰੇ ਪੰਜਾਬ ਤੁਹਾਡੇ ਵੱਟਾ ਕਿਉਂ ਮਾਰਨਾ ਜੀ, ਤੁਸੀਂ ਤਾਂ ਸਾਡੇ ਹਨਾ ਦੇਣ ਹਾ ਦਿੰਦੇ ਹੋ ਸਾਨੂੰ, ਖਵਾਉਣੇ ਹੋ, ਪਾਲਦੇ ਹੋ, ਤੁਸੀਂ ਤਾਂ ਸਾਡੇ ਰਾਜੇ ਹੋ।
ਹੂੰ
ਫਿਰ ਭਾਈ ਵੱਟਾ ਤਾਂ ਮੇਰੇ ਲੱਗਿਆ, ਵੱਟਾ ਤਾਂ ਮਹਾਰਾਜ ਅਸੀਂ ਬੇਰੀ ਦੇ ਮਾਰਦੇ ਸੀ।
ਹੂੰ
ਭਾਈ ਬੇਰੀ ਦੇ ਕਾਹਤੋਂ ਵੱਟੇ ਮਾਰਦੇ ਸੀ? ਉਹ ਤੁਹਾਨੂੰ ਕੀ ਕਹਿੰਦੀ ਹੈ? ਮਹਾਰਾਜ ਬੇਰੀ ਦੇ ਵੱਟੇ ਮਾਰਦੇ ਆ, ਉਹ ਸਾਨੂੰ ਬੇਰ ਦਿੰਦੀ ਹੈ। ਮਹਾਰਾਜਾ ਬੜਾ ਹੈਰਾਨ, ਕਹਿੰਦਾ ਮਹਾਰਾਜਾ ਪੰਜਾਬ ਦਾ ਮਹਾਰਾਜਾ ਸ਼ੇਰੇ ਪੰਜਾਬ ਕੌਮ ਉਹਨੂੰ ਕਹਿੰਦੀ ਹੈ, ਲੋਕ ਉਹਨੂੰ ਸ਼ੇਰੇ ਪੰਜਾਬ ਕਹਿੰਦੇ ਆ, ਉਹ ਬੇਰੀ ਤੋਂ ਵੀ ਮਾੜਾ ਹੋ ਗਿਆ।
ਹੂੰ ਹੂੰ
ਬੇਰੀ ਦੇ ਵੱਟੇ ਮਾਰੋ ਤਾਂ ਬੇਰ ਦਿੰਦੀ ਹੈ, ਮਹਾਰਾਜੇ ਦੇ ਵੱਟੇ ਮਾਰੋ ਕੁਝ ਵੀ ਨਾ ਦੇਵੇ, ਇਹਨਾਂ ਨੂੰ ਮੋਹਰਾਂ ਦਿਓ ਪੰਜ ਪੰਜ ਸੋਨੇ ਦੀਆਂ। ਇਹ ਬਾਬਾ ਜੀ ਖਾਲਸੇ ਦਾ ਰਾਜ ਹੈ।
ਕਿਆ ਬਾਤ।
ਇੱਕ ਮਾਤਾ ਮਹਾਰਾਜਾ ਸਾਹਿਬ ਲਈ ਜਾਂਦਾ ਆਪਦਾ ਘੋੜਾ ਬਾਜ਼ਾਰ ਵਿੱਚ ਦੀ ਲੰਘ ਰਿਹਾ ਤੇ ਮਾਤਾ ਆਪਦਾ ਲੋਹੇ ਦਾ ਤਵਾ ਉਹਦੇ ਪੈਰਾਂ ਨਾਲ ਘਸਾਉਣ ਲੱਗ ਜਾਂਦੀ ਹੈ।
ਹੂੰ
ਉਹ ਕਹਿੰਦੇ ਵੀ ਸਿਪਾਹੀ ਫੜ ਕੇ ਪਾਸੇ ਕਰਦੇ, ਮਾਤਾ ਕਮਲੀ ਹੋਈ ਆ, ਮਹਾਰਾਜ ਦੇ ਲੀੜੇ ਖਰਾਬ ਕਰੀ ਜਾਂਦੀ ਹੈ।
ਹੂੰ
ਉਹ ਕਹਿੰਦੀ ਨਹੀਂ ਤੁਹਾਨੂੰ ਭੁਲੇਖਾ ਲੱਗ ਗਿਆ।
ਹੂੰ
ਕਹਿੰਦੇ ਕੀ ਭੁਲੇਖਾ ਲੱਗ ਗਿਆ? ਕਹਿੰਦੀ ਇਹ ਮਹਾਰਾਜਾ ਨਹੀਂ, ਮੈਂ ਤਾਂ ਸੁਣਿਆ ਇਹ ਪਾਰਸ ਹੈ।
ਹੂੰ
ਪਾਰਸ ਨੂੰ ਕਹਿੰਦੀ ਲੋਹਾ ਰਗੜੋ ਤਾਂ ਸੋਨੇ ਦਾ ਹੋ ਜਾਂਦਾ।
ਹੂੰ
ਮੈਂ ਇਹਦੇ ਪੈਰਾਂ ਨਾਲ ਆਪਦਾ ਲੋਹੇ ਦਾ, ਮੈਂ ਗਰੀਬ ਬਹੁਤ ਹਾਂ, ਮੈਂ ਆਪਦੇ ਪੈਰ ਇਹਦੇ ਪੈਰਾਂ ਨਾਲ ਨਾ ਆਪਦਾ ਲੋਹੇ ਦਾ ਤਵਾ ਰਗੜਦੀ ਹਾਂ, ਸ਼ਾਇਦ ਸੋਨੇ ਦਾ ਹੋਵੇ। ਤੇ ਮਹਾਰਾਜ ਜੀ ਨੇ ਗੱਲ ਸੁਣੀ ਤੇ ਉਹਨਾਂ ਨੂੰ ਕਿਹਾ ਸਿਪਾਹੀਆਂ ਨੂੰ, ਪੁੱਛੋ ਭਾਈ ਇਹਦਾ ਜਿਹੜਾ ਤਵਾ ਹੈ ਇਹਦਾ ਭਾਰ ਕਿੰਨਾ, ਓਨਾ ਸੋਨਾ ਦਿਓ ਇਹਨੂੰ।
ਸਹੀ।
ਇਹ ਖਾਲਸੇ ਦਾ ਰਾਜ ਹੈ ਬਾਬਾ ਜੀ। ਮੋਚੀ ਆਪਦੀ ਪੰਡ ਹੈ ਜਿਹੜੀ ਉਹ ਜ਼ਿਆਦੇ ਭਰ ਲੈਂਦਾ ਰਾਸ਼ਨ ਦੀ, ਤੇ ਉਹ ਤੋਂ ਚੱਕੀ ਨਹੀਂ ਜਾਂਦੀ, ਤੇ ਫਿਰ ਲਕੋ ਕੇ ਆਪਦਾ ਮੂੰਹ ਹਨਾ ਆਪਦਾ ਭੇਸ ਬਦਲ ਕੇ ਤੇ ਸ਼ੇਰੇ ਪੰਜਾਬ ਉਹਦੀ ਪੰਡ ਚੱਕ ਕੇ ਤੇ ਉਹਦੇ ਘਰੇ ਸਿੱਟ ਕੇ ਆਉਂਦਾ।
ਹੂੰ ਹੂੰ ਸਹੀ।
ਇਹ ਨੀਗਾ ਵੀ ਕਾਲ ਪੈ ਗਿਆ ਤਾਂ ਲੁਕ ਜੋ ਜਾ ਕੇ। ਇਹ ਮਹਾਰਾਜ ਦੀ ਘਾੜਤ ਘੜੀ ਵੀ ਹੈ ਨਾ ਸਾਡੀ, ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਜਦੋਂ ਇੱਥੇ ਕਾਲ ਪਿਆ ਲਾਹੌਰ ਦੇ ਵਿੱਚ ਤੇ ਉਹ ਈਸਾਈ ਪਾਦਰੀ ਆਏ ਇੱਥੇ ਤੇ ਉਹਨਾਂ ਨੇ ਭੇਜਦੇ ਹੁੰਦੇ ਆ ਇਹੋ ਜਿਹੀ ਥਾਂ ਤੇ ਵੀ ਜਾ ਕੇ ਆਪਦਾ ਪ੍ਰਚਾਰ ਕਰਨਾ, ਤਾਂ ਕੁਛ ਹੋਰ ਹੁੰਦਾ ਇਹਨਾਂ ਨੇ, ਤੇ ਉਹ ਪ੍ਰਚਾਰ ਕਰੋ ਆ ਕੇ।
ਹੂੰ
ਤਾਂ ਉਹ ਆ ਕੇ ਇੱਥੇ ਇਹਨਾਂ ਨੇ ਚਿੱਠੀ ਲਿਖੀ, ਕਹਿੰਦੇ ਸਾਨੂੰ ਇੱਕ ਪ੍ਰੋਫੈਸਰ ਪੜ੍ਹਾਉਂਦੇ ਹੁੰਦੇ ਉਹ ਦੱਸਦੇ ਹੁੰਦੇ ਸੀ ਵੀ ਕਾਮਨਵੈਲਥ ਲਾਇਬ੍ਰੇਰੀ 'ਚ ਹਜੇ ਵੀ ਉਹ ਚਿੱਠੀ ਪਈ ਹੈ ਕਹਿੰਦੇ ਲੰਡਨ ਦੇ ਵਿੱਚ, ਵੀ ਉਹਨਾਂ ਨੇ ਚਿੱਠੀ ਪਾਈ ਵੀ ਕਾਲ ਤਾਂ ਪਿਆ ਲਾਹੌਰ 'ਚ, ਲੋਕਾਂ ਨੂੰ ਲੋੜ ਵੀ ਹੈ, ਪਰ ਇੱਥੇ ਗੁਰੂ ਅਰਜਨ ਨਾਂ ਦਾ ਇੱਕ ਉਹ ਤਾਂ ਬੰਦਾ ਹੀ ਲਿਖਦੇ ਆ ਨਾ, ਗੁਰੂ ਅਰਜਨ ਵਸਦਾ ਇੱਥੇ ਕੋਈ, ਤੇ ਉਹ ਜਿਹੜੇ ਤਰੀਕੇ ਲੋਕਾਂ ਦੀ ਸੇਵਾ ਕਰ ਰਿਹਾ, ਅਸੀਂ ਤਾਂ ਉਹਦੇ ਪੈਰ ਪਾਸਕ ਵੀ ਨਹੀਂ, ਅਸੀਂ ਤਾਂ ਉਹਦੀ ਮਿੱਟੀ ਵਰਗੇ ਵੀ ਨਹੀਂ ਪੈਰਾਂ ਦੀ ਵਰਗੇ।
ਹੂੰ ਅੱਛਾ। ਹੂੰ
ਸੋ ਇਸ ਕਰਕੇ ਖਾਲਸੇ ਦਾ ਜਿਹੜਾ ਰਾਜ ਹੈ ਨਾ ਬਾਬਾ ਜੀ, ਉਹ ਦੁਨੀਆ ਤੇ ਵਾਹਦ ਇਹੋ ਜਿਹਾ ਰਾਜ ਸਥਾਪਿਤ ਹੋਇਆ ਅੱਜ ਤੱਕ ਕਿਸੇ ਤੋਂ ਨਹੀਂ ਹੋ ਸਕਿਆ।
ਤਾਂ ਹੁਣ ਜਦੋਂ ਅਸੀਂ ਪੰਜਾਬ 'ਚ ਹੀ ਰਹਿੰਦੇ ਆ ਜੀ, ਤੇ ਪੰਜਾਬ 'ਚ ਰਾਜ ਕਰ ਰਹੇ ਜਿਹੜੇ ਹੁਕਮਰਾਨ ਆ, ਉਹ ਤਸਵੀਰ ਪਿੱਛੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਲਾ ਰਹੇ ਆ। ਹੁਣ ਜਿੱਦਾਂ ਤੁਸੀਂ ਜਿਹੜੀ ਇਤਿਹਾਸ 'ਚ, ਚਲੋ ਅਸੀਂ ਇਹ ਜਿਹੜੀ ਮੋਚੀ, ਜਿਹੜੇ ਘਾਈਏ ਦੀ ਪੰਡ ਵਾਲੀ ਜਾਂ ਮੋਚੀ ਦੀ ਜਿਹੜੀ ਹੈਗੀ ਪੰਡ ਵਾਲੀ, ਉਹ ਬਚਪਨ 'ਚ ਵੀ ਸੁਣੀ ਹੈ ਸਾਖੀ ਵੀ ਮਹਾਰਾਜਾ ਰਣਜੀਤ ਸਿੰਘ ਐਡਾ ਮਿਹਰਬਾਨ ਸੀ, ਹਨਾ, ਐਡਾ ਦਰਿਆ ਦਿਲ ਰਾਜਾ ਸੀ। ਹੁਣ ਫੋਟੋਆਂ ਲੈ ਲੈਣੀਆਂ ਸੌਖੀਆਂ, ਹੁਣ ਕੋਈ ਵੱਟਾ ਮਾਰ ਕੇ ਵਿਖਾਵਾਂਗੇ ਸਾਡੇ ਰਾਜੇ ਦੇ ਤੇ ਸਾਰਾ ਟੱਬਰ ਚੱਕ ਲੈਣਗੇ।
ਮਸਲਾ ਇਹ ਮਸਲਾ ਇਹ ਹੈ ਬਾਬਾ ਜੀ, ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਉਹਦੇ ਵਰਗਾ ਕੋਈ ਆਇਆ ਹੁੰਦਾ ਇਹਨਾਂ ਚੋਂ, ਫਿਰ ਇਹਨਾਂ ਦੀਆਂ ਫੋਟੋਆਂ ਨਾ ਲੱਗ ਜਾਂਦੀਆਂ।
ਹੂੰ ਹੂੰ
ਇਹਨਾਂ ਦੀਆਂ ਨਹੀਂ ਲੱਗੀਆਂ ਨਾ, ਕਾਰ ਨਹੀਂ ਸੀ ਨਾ ਕੋਈ।
ਸਹੀ। ਹੂੰ
ਸੋ ਇਹ ਮਹਾਰਾਜ ਕਹਿੰਦੇ ਆ ਨਾ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਇਹ ਚਾਰ ਦਿਨਾਂ ਦੇ ਪ੍ਰਾਹੁਣੇ ਆ।
ਹੂੰ
ਖਾਲਸਾ ਤਾਂ ਇਹਨਾਂ ਨੂੰ ਰਾਜੇ ਰੂਜੇ ਮੰਨਦਾ ਨਹੀਂ।
ਹੂੰ
ਮਤਲਬ ਜਿਹੜਾ ਖਾਲਸਾ ਹੈ, ਅਸਲ 'ਚ ਖਾਲਸਾ ਹੈ।
ਹੂੰ
ਮਤਲਬ ਕੋਈ ਆਏ ਨਹੀਂ ਮੇਰੇ ਵਰਗਾ ਪਹਿਰਾਵੇ ਵਾਲਾ, ਤੁਸੀਂ ਕਹੋ ਵੀ ਭਾਈ ਆਏ ਮੁੰਡਾ ਬਾਣਾ ਪਾਈ ਬੈਠਾ ਤੇ ਕਿਰਪਾਨ ਬਨ ਪਾਈ ਆ ਉੱਤੋਂ ਦੀ ਤੇ ਦਮਾਲਾ ਚੜਿਆ ਹੋਇਆ, ਉਹ ਖਾਲਸਾ ਨਹੀਂ। ਅਸਲ 'ਚ ਜਿਹੜਾ ਖਾਲਸਾ, ਜਿਹੜੇ ਉਹ ਕਹੋ ਕਬੀਰ ਜਨ ਭਏ ਖਾਲਸੇ, ਜਿਹੜਾ ਖਾਲਸਾ ਮਹਾਰਾਜ ਨੇ ਵਰਤਾਰਾ ਵਰਤਾਇਆ, ਜਿਹੜਾ ਯਾਦ ਕਰਾਉਂਦਾ ਸਾਨੂੰ ਭਾਈ ਸੁੱਖਾ ਸਿੰਘ ਹੋਰਾਂ ਦੀ, ਵੱਡਿਆਂ ਦੀ, ਹਨਾ, ਮਹਾਨ ਯੋਧਿਆਂ ਦੀ, ਉਹ ਖਾਲਸਾ।
ਹੂੰ ਹੂੰ
ਤੇ ਇਹ ਜਿਹੜਾ ਹੈਗਾ ਅਸਲ 'ਚ ਜਿਹੜਾ ਖਾਲਸਾ, ਉਹ ਖਾਲਸਾ ਜਿਹੜਾ, ਉਹ ਇਹਨਾਂ ਨੂੰ ਸਰਕਾਰਾਂ ਸਰਕੂਰਾਂ ਨਹੀਂ ਮੰਨਦਾ, ਉਹ ਇਹਨਾਂ ਨੂੰ ਰਾਜੇ ਰੂਜੇ ਨਹੀਂ ਮੰਨਦਾ।
ਹੂੰ
ਉਹ ਤਾਂ ਖੈਰ ਮਹਾਰਾਜਾ ਰਣਜੀਤ ਸਿੰਘ ਨੂੰ ਨਹੀਂ ਮੰਨਦਾ ਸੀ, ਹਨਾ।
ਹੂੰ ਸਹੀ ਹੈ। ਜਿਹੜਾ ਐਡਾ ਉੱਤਮ ਸੀ ਉਹਨੂੰ ਵੀ ਨਹੀਂ ਸੀ ਮੰਨਦਾ।
ਮਤਲਬ ਆ ਮਤਲਬ ਅਕਾਲੀ ਫੂਲਾ ਸਿੰਘ ਦਾ ਵਰਤਾਰਾ ਕੋਈ ਖੇਡ ਥੋੜਾ। ਅਕਾਲੀ ਫੂਲਾ ਸਿੰਘ ਐਸਾ ਸੂਰਮਾ ਜਿਹੜਾ ਉਹ ਕਹਿੰਦੇ ਵੀ ਗੜ੍ਹ ਨਹੀਂ ਟੁੱਟਦਾ, ਗੜ੍ਹ ਨਹੀਂ ਟੁੱਟਦਾ, ਹਨਾ, ਕਿਲਾ ਨਹੀਂ ਟੁੱਟਦਾ ਜੀ ਮੁਲਤਾਨ ਦਾ।
ਹੂੰ
ਮਹਾਰਾਜ ਕਹਿੰਦਾ ਆ ਕੇ ਅਕਾਲੀ ਫੂਲਾ ਸਿੰਘ ਨੂੰ, ਅਕਾਲੀ ਫੂਲਾ ਸਿੰਘ ਕਹਿੰਦਾ ਵੀ ਤੇਰੇ ਤੋਂ ਨਹੀਂ ਟੁੱਟਦਾ ਹੋਣਾ।
ਹੂੰ
ਸਿੰਘ ਤਾਂ ਕਹਿੰਦੇ ਵੀ ਗੜ੍ਹ ਤੋੜਨਾ ਕਹਿੰਦੇ ਆ ਪਿਸ਼ਾਬ ਕਰਨ ਨੂੰ, ਵੀ ਜਿੰਨੇ ਚਿਰ ਚ ਲੋਕ ਪਿਸ਼ਾਬ ਕਰ ਲੈਂਦੇ ਓਨੇ ਚ ਸਿੱਖ ਕਿਲਾ ਤੋੜ ਦਿੰਦੇ ਆ ਸਿੰਘ।
ਹੂੰ ਹੂੰ ਸਹੀ ਹੈ।
ਤੇ ਤੋੜਿਆ ਉਹਨਾਂ ਨੇ ਫਿਰ ਤੇਰਾਂ ਗੋਲੀਆਂ ਨਾਲ ਤੋੜਤਾ। ਤੇ ਉਹੀ ਸਾਖੀ ਹੈ ਨਾ ਜਦੋਂ ਤੋਪ ਦਾ ਪਹੀਆ ਟੁੱਟ ਗਿਆ ਤੇ ਮੋਢੇ ਦੇ ਦੇ ਕੇ ਤੋੜ।
ਹੂੰ
ਇਹ ਖੇਡ ਥੋੜਾ ਬਾਬਾ ਜੀ। ਉੱਥੇ ਸੀਗਾ ਸੂਈਆ ਉਹਨਾਂ ਦਾ ਇੱਕ,
ਹੂੰ ਹੂੰ
ਉਹਨਾਂ ਦਾ ਸੂਈਆ ਸੀ ਇੱਕ ਉੱਥੇ, ਉਹ ਦੇਖਣ ਆਇਆ ਸੀ ਇਹਨਾਂ ਦਾ ਵਰਤਾਰਾ ਤੇ ਉਹ ਡਰ ਕੇ ਭੱਜਿਆ ਉੱਥੋਂ। ਜਾ ਕੇ ਉਹਨੇ ਦੱਸਿਆ ਤੁਸੀਂ ਇਹਨਾਂ ਨੂੰ ਕਿਵੇਂ ਹਰਾ ਲਓਗੇ, ਤੋਪ ਦਾ ਪਹੀਆ ਟੁੱਟ ਗਿਆ ਤੇ ਉਹਦੀ ਥਾਂ ਤੇ ਮੋਢਾ ਦਿੰਦੇ ਆ, ਤੇ ਜਦੋਂ ਤੋਪ ਚੱਲਦੀ ਹੈ ਤੇ ਮੋਢੇ ਵਾਲਾ ਸਿੰਘ ਚੜ੍ਹਾਈ ਕਰ ਜਾਂਦਾ, ਸ਼ਹੀਦ ਹੋ ਜਾਂਦਾ।
ਹੂੰ ਹੂੰ
ਸੋ ਜਿਹੜਾ ਇਹ ਇਹਨਾਂ ਰਾਜਿਆਂ ਨਾਲ ਕਿਸੇ ਨਾਲ ਤੁਲਨਾ ਕਰਨੀ, ਮਤਲਬ ਮੈਂ ਕਹੂੰਗਾ ਵੀ ਉਣੰਜਾ ਤੋਂ ਬਾਅਦ ਕਿਸੇ ਨਾਲ ਵੀ ਉਹਦੀ ਤੁਲਨਾ ਨਹੀਂ ਕੀਤੀ ਜਾ ਸਕਦੀ।
ਹੂੰ ਹੂੰ ਹੂੰ
ਅਠਾਰਾਂ ਸੌ ਉਣੰਜਾ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਤੁਲਨਾ, ਇਹ ਸਾਰੇ ਰਲ ਵੀ ਜਾਣ ਨਾ, ਇਹ ਸਾਰੇ ਜਿੰਨੇ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ, ਇਕੱਠੇ ਕਰ ਲਓ ਇਹਨਾਂ ਨੂੰ ਸਾਰਿਆਂ ਨੂੰ, ਇਕੱਠੇ ਕਰਕੇ ਇਹਨਾਂ ਸਾਰਿਆਂ ਦੇ ਇਕੱਠਿਆਂ ਦੇ ਚੰਗੇ ਕੰਮ ਕੱਢ ਲਓ, ਉਹਦੇ ਪੈਰ ਵਰਗੇ ਵੀ ਨਹੀਂ ਇਹਨਾਂ ਦੇ ਸਾਰੇ ਚੰਗੇ ਕੰਮ ਵੀ।
ਹੂੰ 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 ਸਹੀ।
ਇਸ ਕਰਕੇ ਉਹਦੇ ਉਹਦੇ ਵਰਗਾ ਹੁਣ ਉਹਦੇ ਵਰਗਾ ਉਹੀ ਸੀਗਾ।
ਹੂੰ
ਹਾਂ, ਇਹ ਹਜੇ ਤਾਂ ਉਹ ਕਹਿੰਦੇ ਵੀ ਅੱਖੋਂ ਕਾਣਾ ਸੀ, ਹਨਾ।
ਹੂੰ
ਜੇ ਕਹਿੰਦੇ ਵੀ, ਹਾਲਾਂਕਿ ਉਹ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਅੱਖੋਂ ਕਾਣੇ ਹੋਣ ਨਾਲ ਮਤਲਬ ਜਿਹੜੇ ਤੁਹਾਡੇ ਨਿਸ਼ਚਾ ਤਾਂ ਕਾਣਾ ਨਹੀਂ ਨਾ ਹੋ ਜਾਂਦਾ, ਉਹਦਾ ਨਿਸ਼ਚਾ ਐਡਾ ਪੱਕਾ ਸੀ, ਤੋ ਉਹਦੀ ਰੀਸ ਹੋਣੀ ਤਾਂ ਬਹੁਤ ਔਖੀ ਹੈ।
ਸਹੀ।
ਤੇ ਇਹ ਹੈ ਵੀ ਮਹਾਰਾਜ ਮਿਹਰ ਕਰਨਗੇ, ਉਹਦੇ ਵਰਗੇ ਆਉਣਗੇ ਹਜੇ, ਇਹ ਨਹੀਂ ਵੀ ਆਉਣਗੇ ਨਹੀਂ, ਉਦੋਂ ਤਕੜੇ ਆਉਣਗੇ।
ਹੂੰ ਹੂੰ ਜਦੋਂ ਅਸੀਂ ਦੁਨਿਆਵੀ ਤੌਰ ਤੇ ਵੀ ਕਿਸੇ ਦਾ ਜਨਮ ਦਿਨ ਮਨਾਉਂਦੇ ਆ ਨਾ, ਜਿੱਦਾਂ ਅਸੀਂ ਨਿਆਣਿਆਂ ਦੇ ਜਨਮ ਦਿਨ ਮਨਾਉਂਦੇ ਹਾਂ, ਅਸੀਂ ਉਹਦੀਆਂ ਯਾਦਾਂ ਤਾਜ਼ੀਆਂ ਕਰਦੇ ਵੀ ਹਾਂ ਜਦੋਂ ਇੱਕ ਸਾਲ ਦਾ ਸੀ ਤੂੰ ਐਂ ਕਰਦਾ, ਤੂੰ ਐਂ ਬੋਲਦਾ ਸੀ, ਜਦੋਂ ਦੋ ਸਾਲ ਦਾ ਹੋਇਆ, ਜਦੋਂ ਬਜ਼ੁਰਗ ਵੀ ਕਈ ਜਨਮ ਦਿਨ ਮਨਾਉਂਦੇ, ਉਮਰ ਦੀਆਂ ਯਾਦਾਂ, ਜਦੋਂ ਮੈਂ ਪੱਚੀ ਸਾਲਾਂ ਦਾ ਹੋਇਆ ਮੈਂ ਐਂ ਕੀਤਾ। ਅੱਜ ਅਸੀਂ ਖਾਲਸੇ ਦਾ ਜਨਮ ਦਿਨ, ਸਾਡੀ ਭਾਸ਼ਾ 'ਚ ਤਾਂ ਪ੍ਰਕਾਸ਼ ਦਿਹਾੜਾ, ਖਾਲਸੇ ਦਾ ਸਾਜਨਾ ਦਿਵਸ, ਤਿੰਨ ਸੌ ਪੱਚੀ ਸਾਲ ਹੋ ਗਏ ਖਾਲਸੇ ਨੂੰ। ਤਾਂ ਖਾਲਸਾ ਇਹ ਹੁਣ ਅਸੀਂ ਉੱਦਾਂ ਗੱਲ ਕਰੀ ਵੀ ਖਾਲਸਾ ਜਵਾਨ ਆ ਜਾਂ ਖਾਲਸਾ ਬਜ਼ੁਰਗ ਹੋ ਗਿਆ?
ਨਾ ਨਾ ਨਾ, ਇਹ ਤਾਂ ਜਵਾਨ ਹੋਣਾ ਬਾਬਾ ਜੀ, ਬਜ਼ੁਰਗ ਕਿੱਥੇ ਹੋ ਗਿਆ ਖਾਲਸਾ?
ਅੱਛਾ।
ਖਾਲਸਾ ਰਹਿੰਦੀ ਦੁਨੀਆ ਤੱਕ ਰਹਿਣਾ।
ਹੂੰ।
ਪ੍ਰੋਫੈਸਰ ਪੰਨੂ ਕਹਿੰਦੇ ਹੁੰਦੇ ਆ ਕਈ ਵਾਰੀ, ਕਹਿੰਦੇ ਵੀ ਖਾਲਸਾ ਉਹ ਕਿਰਪਾਨ ਆ ਜਿਹਨੂੰ ਹੋਰ ਤਿੱਖੀ ਨਹੀਂ ਕੀਤਾ ਜਾ ਸਕਦਾ।
ਸਹੀ ਹੈ।
ਇਹ ਪੂਰੀ ਤਿੱਖੀ ਹੋ ਚੁੱਕੀ ਹੈ। ਸੋ ਜਵਾਨੀ ਤੇ ਹੀ ਹੈ ਬਾਈ, ਬਜ਼ੁਰਗ ਨਹੀਂ ਹੋਣਾ ਇਹਨੇ। ਤੇ ਜੇ ਬਜ਼ੁਰਗ ਹੋਊਗੀ ਵੀ ਗੁਰਮੁਖ ਬੁੱਢੇ ਕਦੇ ਨਹੀਂ ਮਹਾਰਾਜ ਕਹਿੰਦੇ ਆ। ਇਹਨਾਂ ਦਾ ਬੁਢਾਪਾ ਬਾਬਾ ਦੀਪ ਸਿੰਘ ਵਰਗਾ ਹੈ।
ਹੂੰ
ਖਾਲਸੇ ਦਾ ਬੁਢਾਪਾ ਕੋਈ ਐਂ ਨਹੀਂਗਾ ਵੀ ਖਾਲਸੇ ਦਾ ਬੁਢਾਪਾ ਆਇਆ ਜੀ ਸੱਠ ਸਾਲ ਦਾ ਹੋ ਗਿਆ ਰਿਟਾਇਰ ਕਰ ਦਿਓ।
ਹੂੰ।
ਖਾਲਸੇ ਦਾ ਬੁਢਾਪਾ ਤਾਂ ਇਹ ਹੈ ਵੀ ਅਠਾਰਾਂ ਸੇਰ ਖੰਡਾ ਵਾਹੁਣਾ ਵਾਹੁਣਾ ਹੈ ਅੱਸੀਆਂ ਸਾਲਾਂ ਦਾ ਹੋ ਕੇ ਵੀ, ਤੇ ਅੱਸੀਆਂ ਨੂੰ ਬਜ਼ੁਰਗ ਕਹਿ ਦਿੰਦੇ ਆ ਹਨਾ।
ਹੂੰ
ਅੱਸੀਆਂ ਵਾਲੇ ਅੱਜ ਤਾਂ ਮੰਜੇ ਤੇ ਪੈ ਜਾਂਦੇ ਆ, ਪਰ ਖਾਲਸਾ ਨਹੀਂ ਬਾਬਾ ਜੀ। ਖਾਲਸੇ ਦਾ ਵਰਤਾਰਾ ਬਾਬਾ ਨੌਧ ਸਿੰਘ ਵਰਗਾ ਹੈ। ਬਾਬਾ ਨੌਧ ਸਿੰਘ ਤੇ ਬਾਬਾ ਦੀਪ ਸਿੰਘ ਭਰਾ ਹੀ ਹੈ ਨਾ, ਤੇ ਬਾਬਾ ਨੌਧ ਸਿੰਘ ਉਹ ਸੂਰਮਾ ਹੈ ਜਿਹੜਾ ਮੌਤ ਨੂੰ ਖੰਗੂਰਾ ਮਾਰ ਦਿੰਦਾ ਸੀ।
ਹੂੰ
ਮੌਤ ਖੜੀ ਕਹਿੰਦੀ ਬਾਬਾ ਦੀਪ ਸਿੰਘ ਨੂੰ ਕਹਿ ਰਹੀ ਹੈ ਵੀ ਤੁਸੀਂ ਇਹ ਕੈਸਾ ਪ੍ਰਣ ਕਰ ਲਿਆ ਵੀ ਮੈਂ ਪ੍ਰਾਣ ਹੀ ਦਰਬਾਰ ਸਾਹਿਬ ਜਾ ਕੇ ਤਿਆਗੂੰਗਾ, ਮੌਤ ਨੂੰ ਜਿੱਤਣ ਦੀ ਗੱਲ ਕਰਦੇ ਹੋ। ਹਜੇ ਬਾਬਾ ਦੀਪ ਸਿੰਘ ਦੀ ਤੇ ਹੋਣੀ ਦੀ ਤਾਂ ਗੱਲਬਾਤ ਚੱਲ ਰਹੀ ਹੈ ਤੇ ਕੋਲ ਦੀ ਖੰਗੂਰਾ ਮਾਰ ਕੇ ਲੰਘ ਗਿਆ ਬਾਬਾ ਨੌਧ ਸਿੰਘ। ਕਹਿੰਦੀ ਇਹ ਕੌਣ ਆ ਜਿਹੜਾ ਮੈਨੂੰ ਖੰਗੂਰਾ ਮਾਰ ਕੇ ਲੰਘ ਗਿਆ? ਇਹ ਖਾਲਸਾ ਹੈ ਬਾਬਾ ਜੀ। ਖਾਲਸੇ ਦਾ ਵਰਤਾਰਾ ਕੋਈ ਛੋਟਾ ਨਹੀਂ ਹੈਗਾ। ਸੋ ਬਜ਼ੁਰਗ ਤਾਂ ਕਿੱਥੇ ਹੋਣਾ ਖਾਲਸੇ ਨੇ, ਖਾਲਸਾ ਜਵਾਨ ਹੀ ਰਹੂਗਾ। ਅਕਾਲ ਪੁਰਖ ਹੈ ਬਾਬਾ ਜੀ, ਦਸਵੇਂ ਪਾਤਸ਼ਾਹ ਨੇ ਵਰਤ ਰਹੇ ਆ ਖਾਲਸੇ 'ਚ ਤੇ ਖਾਸ ਰੂਪ ਹੈ ਖਾਲਸਾ।
ਹੂੰ
ਉਹਨੇ ਬਜ਼ੁਰਗ ਨਹੀਂ, ਉਹ ਉਹ ਕਾਲ ਦੇ ਤਾਂ ਗੇੜ 'ਚ ਹੈ ਨਹੀਂ ਨਾ।
ਹੂੰ
ਬਜ਼ੁਰਗ, ਜਵਾਨੀ, ਬੁਢੇਪਾ ਜਾਂ ਆਹ ਬਚਪਨਾ, ਇਹ ਸਾਰਾ ਤਾਂ ਕਾਲ ਦੇ ਗੇੜ 'ਚ ਹੈ। ਖਾਲਸਾ ਅਕਾਲ 'ਚ ਹੈ।
ਹੂੰ
ਉਹਦੇ ਤੇ ਫਿਰ ਇਹ ਟਾਈਮ ਦਾ ਤਾਂ ਅਸਰ ਹੋਣਾ ਹੀ ਨਹੀਂ ਨਾ, ਟਾਈਮ ਤੋਂ ਤਾਂ ਪਾਰ ਹੈ, ਸਮੇਂ ਤੋਂ ਪਾਰ ਹੈ।
ਜਬ ਲਗ ਖਾਲਸਾ ਰਹਿ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ। ਖਾਲਸੇ ਦੇ ਨਿਆਰੇਪਣ ਨੂੰ ਜਿਹੜਾ ਹੈਗਾ ਜਿੱਦਾਂ ਉਹਨੂੰ ਧੁੰਦਲਾਪਣ ਕਾ ਵਿਖਾਉਣ ਵਾਸਤੇ ਜਾਂ ਉਹਦੇ ਉੱਤੇ ਜਿੱਦਾਂ ਸਵਾਲੀਆ ਚਿੰਨ੍ਹ ਹੈਗੇ, ਹੁਣ ਵੀ ਕਈ ਜਿਹੜੇ ਬੰਦੇ ਨੇ, ਕੋਈ ਮੇਰੇ ਵਰਗੇ ਬਹੁਤ ਸਾਰੇ ਜਿਹੜੇ ਉਹ ਕਹਿੰਦੇ ਵੀ ਹਾਂਜੀ ਮੈਂ ਫਲਾਣਾ ਸਿੰਘ ਖਾਲਸਾ, ਬਹੁਤ ਸੋਹਣੇ ਉਹਨਾਂ ਦੇ ਬਾਣੇ ਵੀ ਪਾਏ ਹੋਏ ਨੇ, ਠੀਕ ਹੈ, ਬਾਣਾ ਤਾਂ ਗੁਰੂ ਪਾਤਸ਼ਾਹ ਦਾ ਬਖਸ਼ਿਆ, ਉਹ ਨੀਲਾ ਬਾਣਾ ਸਭ ਕੁਝ, ਦਮਾਲੇ, ਕਿਰਪਾਨਾਂ। ਫਿਰ ਜਦੋਂ ਅਸੀਂ ਉਹਨਾਂ ਨੂੰ ਦੁਨੀਆ ਦੇਖਦੀ ਹੈ, ਹੁਣ ਹੁਣ ਜਿੱਥੇ ਹੁਣ ਕੀ ਹੋ ਰਿਹਾ ਜੀ, ਸ਼੍ਰੀ ਤਖ- ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਸਿੱਖ ਇਤਿਹਾਸ ਦੇ ਉੱਤੇ, ਸਿੱਖ ਪਰੰਪਰਾਵਾਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਵੀ ਆਹ ਤੁਹਾਡੇ ਖਾਲਸੇ ਆ, ਇਹਦੇ ਨਾਲ ਤਾਂ ਕਈ ਵਾਰੀ ਬੰਦੇ ਕਹਿ ਦਿੰਦੇ ਆ ਮਤਲਬ ਕੋਈ ਇਹਦੇ ਨਾਲ ਤਾਂ ਅਸੀਂ ਬੇਅਮਰਤੀ ਹੀ ਠੀਕ ਆ, ਆਹ ਖਾਲਸਾ। ਇਹ ਖਾਲਸੇ ਦਾ ਨਿਆਰਾਪਣ ਵੀ ਤਾਂ ਫਿਰ ਉਦੋਂ ਹੀ ਹੈ ਨਾ ਜਦੋਂ ਖਾਲਸਾ ਨਿਆਰਾ ਰਵੇ, ਇਕੱਲੇ ਬਾਣੇ 'ਚ ਨਿਆਰਾਪਣ ਤੇ ਹੈ ਨਹੀਂ।
ਦਮਾਲਾ ਨਾ ਬਾਬਾ ਜੀ, ਦਮਾਲਾ ਜਦੋਂ ਮੈਂ ਪਹਿਲੀ ਵਾਰੀ ਆਪਦੇ ਜਾਣੇ ਬਹੁਤ ਸੋਹਣਾ ਚਾੜਿਆ, ਸੋਹਣੇ ਹੁੰਦੇ ਆ ਦਮਾਲੇ ਸਾਰੇ, ਪਰ ਮੈਂ ਆਪਦੇ ਜਾਣੇ ਜਦੋਂ ਬਹੁਤ ਸੋਹਣਾ ਦਮਾਲਾ ਚਾੜਿਆ ਨਾ, ਤਾਂ ਮੈਂ ਮੇਰੇ ਨਾਨਾ ਜੀ ਨੂੰ ਕਿਹਾ, ਕਮਿਸ਼ਨਰ ਸੀਗੇ ਉਹ ਅਜਮੇਰ ਸਿੰਘ, ਮੈਂ ਉਹਨਾਂ ਨੂੰ ਕਿਹਾ ਕਿਉਂ ਦਮਾਲਾ ਹੈ ਨਾ ਬਾਬੇ ਅਜੀਤ ਸਿੰਘ ਵਰਗਾ।
ਹੂੰ। ਹੂੰ
ਉਦੋਂ ਛੋਟਾ ਸੀ ਮੈਂ, ਉਹਨਾਂ ਨੂੰ ਇਹ ਗੱਲ ਕਹੀ ਤਾਂ ਉਹਨਾਂ ਨੇ ਮੈਨੂੰ ਬਹੁਤ ਸੋਹਣੀ ਗੱਲ ਕਹੀ ਸੀ।
ਹੂੰ।
ਕਹਿੰਦੇ ਦਮਾਲਾ ਤਾਂ ਅਜੀਤ ਸਿੰਘ ਵਰਗਾ ਲਿਆਏਗਾ, ਸਿਰ ਉਹ ਜਿਹਾ ਕਿੱਥੋਂ ਲਿਆਏਗਾ?
ਹੂੰ
ਮਸਲੇ ਸਿਰਾਂ ਦੇ ਆ ਬਾਬਾ ਜੀ।
ਸਹੀ।
ਮਸਲੇ ਭੇਖ ਦੇ ਤਾਂ ਹੈ ਹੀ ਨਹੀਂ। ਮਹਾਰਾਜ ਤਾਂ ਕਹਿੰਦੇ ਆ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀ।
ਹੂੰ
ਤੇ ਭੇਖ ਕੱਲਾ ਮਹਾਰਾਜ ਉਹਨਾਂ ਨੂੰ ਤਾਂ ਨਹੀਂ ਕਹਿ ਰਹੇ ਜਿਹੜੇ ਬਨਾਰਸ ਕੇ ਠੱਗ ਸੀ, ਇਹ ਸਾਡੇ ਵਾਸਤੇ ਵੀ ਲਾਗੂ ਹੋ ਜਾਂਦੀ ਹੈ ਗੱਲ ਹਨਾ।
ਸਹੀ। ਸਹੀ।
ਅਸਲ 'ਚ ਤਾਂ ਖਾਲਸਾ ਇਹ ਨਾ ਨਾ ਹੋਵੇ ਭੇਡ ਦੀ ਖੱਲ 'ਚ ਹੈ, ਮਸਲਾ ਇਹ ਹੈ ਨਾ।
ਹੂੰ